ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਰਿਸ਼ਤੇ ਰਿਸ਼ਤੇ ਚੈਨਲ ਤੇ ਆਪਣੇ ਵਿਆਹ ਸੰਬੰਧੀ ਰਿਸ਼ਤੇ ਦਾ ਪ੍ਰੋਗਰਾਮ ਦੇਖ ਰਹੇ ਹੋ ਜਾਂ ਉਸ ਵਿੱਚੋਂ ਰਿਸ਼ਤਾ ਲੱਭ ਰਹੇ ਹੋ, ਤਾਂ ਚੈਨਲ ਨੂੰ ਸਭ ਤੋਂ ਪਹਿਲਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਸਾਡੇ ਚੈਨਲ ਦੇ ਜ਼ਰੀਏ ਤੁਹਾਨੂੰ ਰਿਸ਼ਤਾ ਮਿਲ ਸਕੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਨੀ ਹੈ ਜੀ। ਰਿਸ਼ਤੇ ਨੋਟ ਕਰੋ ਨੰਬਰ ਸਮੇਤ ਮੁੰਡੇ ਅਤੇ ਕੁੜੀਆਂ ਦੇ। ਜ਼ਿਲ੍ਹਾ ਬਠਿੰਡਾ, ਏਰੀਆ ਰਾਮਪੁਰਾ, ਪਿੰਡ ਭਗਤੇ ਦੇ ਕੋਲ ਆ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਚੌਹਾਨ। ਡੇਟ ਆਫ ਬਰਥ ਚੌਦਾਂ ਫਰਵਰੀ ਉੱਨੀ ਸੌ ਛਿਆਨਵੇਂ, ਹਾਈਟ ਪੰਜ ਤਿੰਨ ਤੇ ਪੜ੍ਹਾਈ ਪਲੱਸ ਟੂ ਕਰਕੇ ਕੰਪਿਊਟਰ ਦਾ ਕੋਰਸ ਕਰਿਆ ਹੈਗਾ, ਦੋ ਸਾਲ ਦਾ ਡਿਪਲੋਮਾ ਗਾ। ਕੁੜੀ ਦੇ ਪਰਿਵਾਰ 'ਚ ਮਾਤਾ ਪਿਤਾ ਤੇ ਭੈਣ ਭਰਾ, ਦੋਹੇ ਭੈਣ ਭਰਾ ਮੈਰਿਡ ਆ। ਮੰਗ ਹੈ ਜੀ ਮੁੰਡਾ ਇਹਨਾਂ ਨੂੰ ਕੈਨੇਡਾ ਦਾ ਪੀਆਰ ਹੋਵੇ। ਕੁੜੀ ਇਸ ਟਾਈਮ ਵਿਜ਼ਟਰ ਵੀਜ਼ੇ ਤੇ ਕੈਨੇਡਾ ਹੈ ਤੇ ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਇੱਕ ਸੌ ਅਠੱਤਰ ਸਤਵੰਜਾ ਦੋ ਸੌ ਇਕਹੱਤਰ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਸਿਰਸੇ, ਹਰਿਆਣਾ ਸਿਟੀ ਤੋਂ ਨੇਮ ਕੌਰ, ਡੇਟ ਆਫ ਬਰਥ ਸੋਲਾਂ ਅਗਸਤ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਤਿੰਨ inch, education G N M nursing, Dabwali near village ਹੈ ਜੀ। ਫਾਦਰ ਫਾਰਮਰ ਆ, ਮਦਰ ਹਾਊਸਵਾਈਫ ਆ, sibling brother new sorry New Zealand P R ਆ ਤੇ ਮੁੰ- ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਜ਼ਮੀਨ ਦਸ ਤੋਂ ਬਾਰਾਂ ਕਿੱਲੇ ਤੱਕ ਆਉਂਦੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਤਿਰਾਨਵੇਂ ਪੰਜ ਸੌ ਅਠਤਾਲੀ ਚੁਰੰਜਾ ਛੇ ਸੌ ਚੌਂਹਠ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਬਰਨਾਲੇ ਤੋਂ ਨੇਮ ਕੌਰ, ਕੁੜੀ ਦੀ ਕਾਸਟ ਹੈ ਜੀ ਜੱਟ ਸਿੱਖ। ਇਸ ਦਾ ਬੋਰਨ ਹੈ ਜੀ ਦੋ ਹਜ਼ਾਰ ਇੱਕ ਦਾ ਤੇ ਕੱਦ ਦਾ ਪੰਜ ਫੁੱਟ ਅੱਠ ਇੰਚ, ਪੜ੍ਹਾਈ ਮੈਡੀਕਲ ਪਲੱਸ ਦੋ, ਆਸਟ੍ਰੇਲੀਆ ਵਿਜ਼ਟਰ ਵੀਜ਼ੇ ਤੇ ਗਈ ਹੈ। ਭਰਾ ਆਸਟ੍ਰੇਲੀਆ ਕੁੜੀ ਦਾ ਤੇ ਮੰਗ ਹੈ ਜੀ ਮੁੰਡਾ ਇਹਨਾਂ ਨੂੰ ਆਸਟ੍ਰੇਲੀਆ ਦਾ ਪੀਆਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪੱਚੀ ਉਨਾਹਠ ਦੋ ਸੌ ਇਕਾਹਠ। ਅਗਲਾ ਰਿਸ਼ਤਾ ਹੈ ਜੀ ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਹੈ ਜੀ ਜੱਟ ਸਿੱਖ, ਡੇਟ ਆਫ ਬਰਥ ਅਠਾਈ ਦੋ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਛੇ, ਸਟੱਡੀ ਬੀਐਸਸੀ ਨਰਸਿੰਗ, ਭੈਣਾਂ ਦੋ ਮੈਰਿਡ ਆ, ਕੈਨੇਡਾ ਭਰਾ ਮੈਰਿਡ ਆ ਜੀ, ਕੈਲਗਰੀ ਕੈਨੇਡਾ। ਕੁੜੀ ਦਾ divorce ਹੋਇਆ ਛੇ ਮਹੀਨਿਆਂ ਤੋਂ। ਲੜਕੀ ਵਿਜ਼ਟਰ ਵੀਜ਼ੇ ਤੇ ਗਈ ਨੂੰ ਦਸ ਸਾਲ ਹੋ ਗਏ ਕੈਨੇਡਾ। ਲੜਕਾ ਚਾਹੀਦਾ ਜੀ ਕੈਨੇਡਾ ਦਾ ਪੀਆਰ ਹੋਵੇ, ਡਿਵੋਰਸੀ ਹੋਵੇ, ਚਾਹੇ ਅਨਮੈਰਿਡ ਹੋਵੇ, ਬਰਾਬਰ ਦੀ ਉਮਰ ਹੋਵੇ।
ਚੰਗੀ ਖਾਨਦਾਨੀ ਗੁਰਸਿੱਖ ਪਰਿਵਾਰ ਤੋਂ ਕੁੜੀ ਦਾ ਰਿਸ਼ਤਾ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ, ਬਾਹਠ ਅੱਠ ਸੌ ਸੈਂਤੀ ਪਚਵੰਜਾ ਪੰਜ ਸੌ ਤੇਈ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਲੁਧਿਆਣਾ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਗਰੇਵਾਲ, ਨੇਮ ਕੌਰ, ਹਾਈਟ ਪੰਜ ਪੰਜ, study BTech I T, MTech computer science, job I T job in Canada, date of birth ਹੈ ਦੋ ਜਨਵਰੀ ਉੱਨੀ ਸੌ ਨੱਬੇ, ਭੈਣ ਨੋ, ਭਰਾ ਇੱਕ ਅਨਮੈਰਿਡ ਆ, ਪਤਾ ਪੀਆਰ ਕੈਨੇਡਾ। ਕੁੜੀ ਬਰੈਂਪਟਨ ਵਿੱਚ ਰਹਿ ਰਹੀ ਹੈ। ਕੁੜੀ ਵਧੀਆ ਸੋਹਣੀ ਸੁਨੱਖੀ ਹੈ ਤੇ ਮੁੰਡਾ ਸੋਹਣਾ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਬਾਕੀ ਘਰ-ਬਾਰ ਵਧੀਆ ਬਣਿਆ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰ ਸਕਦੇ ਹੋ, ਅਠਾਨਵੇਂ ਜ਼ੀਰੋ ਸੈਂਤੀ ਵੀਹ ਅੱਠ ਸੌ ਗਿਆਰਾਂ। ਇਹ ਸੀ ਜੀ ਅੱਜ ਦੇ ਪੰਜ ਨਵੇਂ ਰਿਸ਼ਤੇ ਜੀ। ਇੱਕ ਤਰੀਕ ਨੌਵਾਂ ਮਹੀਨਾ ਤੇ ਦੋ ਹਜ਼ਾਰ ਚੌਵੀ ਦੇ ਨਵੇਂ ਰਿਸ਼ਤੇ ਆ ਕੁੜੀਆਂ ਦੇ, ਪਰਿਵਾਰਾਂ ਦੇ ਨੰਬਰ ਸਮੇਤ ਦੱਸੇ ਗਏ ਆ। ਪਰਿਵਾਰ ਵਾਲਿਆਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਉਸ ਤੋਂ ਬਾਅਦ ਆ ਜੀ ਅੱਜ ਦੇ ਨਵੇਂ ਰਿਸ਼ਤੇ ਮੁੰਡਿਆਂ ਦੇ ਆ, ਬਿਲਕੁਲ ਨਵੇਂ ਰਿਸ਼ਤੇ ਆ ਜੀ। ਫਾਈਲ ਨੰਬਰ ਇਹਨਾਂ ਦਾ ਜੀ, ਫਾਈਲ ਨੰਬਰ ਦੇ ਅਨੁਸਾਰ ਰਿਸ਼ਤੇ ਬੋਲੇ ਜਾ ਰਹੇ ਆ ਲੜੀਵਾਰ ਲੜੀ। ਬਾਹਠ ਸੌ ਪੰਤਾਲੀ ਫਾਈਲ ਨੰਬਰ, ਨੇਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਚਹਿਲ, ਡੇਟ ਆਫ ਬਰਥ ਚੌਵੀ ਨੌ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਛੇ ਇੰਚ, ਪੜ੍ਹਾਈ ਬੀਏ ਪਾਸ, ਜ਼ਮੀਨ ਦੋ ਕਿੱਲੇ, ਜ਼ਿਲ੍ਹਾ ਪਟਿਆਲਾ, ਸਿਟੀ ਧੂਰੀ। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ ਤੇ ਫੈਮਿਲੀ 'ਚ ਮਾਤਾ ਪਿਤਾ ਹੈਗੇ, ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਜੱਟ ਸਿੱਖ ਪਰਿਵਾਰ ਤੋਂ ਹੋਵੇ, ਗਰੀਬ ਘਰ ਤੋਂ ਹੋਵੇ, ਮੁੰਡੇ ਵਾਲਿਆਂ ਦੀ ਹੋਰ ਕੋਈ ਡਿਮਾਂਡ ਨਹੀਂ। ਕੁੜੀ ਦੀ ਆਈਲਟਸ ਕੀਤੀ ਹੋਵੇ, ਪੜ੍ਹਾਈ ਬੀਏ ਪਲੱਸ ਤੋਂ ਉੱਪਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਇਕਿਆਸੀ ਚਾਰ ਸੌ ਸੱਠ ਉਨਾਨਵੇਂ ਤਿੰਨ ਸੌ ਨੱਬੇ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਛਿਆਲੀ ਨੰਬਰ ਫਾਈਲ, ਜ਼ਿਲ੍ਹਾ ਗੁਰਦਾਸਪੁਰ, ਕਾਸਟ ਜੱਟ ਸਿੱਖ, ਗੋਤ ਬਾਠ, ਹਾਈਟ ਛੇ ਫੁੱਟ, ਜਨਮ ਦੋ ਹਜ਼ਾਰ ਤਿੰਨ ਦਾ, ਪੜ੍ਹਾਈ ਮੈਡੀਕਲ, ਕੰਮ ਕੈਨੇਡਾ, ਤਨਖਾਹ ਮੁੰਡਾ ਵਧੀਆ ਲੈ ਰਿਹਾ, ਜ਼ਮੀਨ ਚਾਰ ਕਿੱਲੇ ਆ। ਮੈਂਬਰ ਇੱਕ ਭਰਾ ਛੋਟਾ ਹੈਗਾ ਜੀ, ਫੈਮਿਲੀ ਦੇ ਮੈਂਬਰ ਹੈ ਜੀ, ਕੰਮ ਕੰਮ ਕਰਦਾ ਜੀ ਵਧੀਆ ਤੇ ਮਾਤਾ ਪਿਤਾ ਨੇ ਜੀ, ਪਿਤਾ ਇੰਜੀਨੀਅਰਿੰਗ ਤੇ ਮਾਤਾ ਹਾਊਸਵਾਈਫ। ਰਿਸ਼ਤਾ ਪੰਜਾਬ ਤੋਂ ਆ। ਕੁੜੀ ਵਧੀਆ ਪੜ੍ਹੀ ਲਿਖੀ, ਕੈਨੇਡਾ ਪੀਆਰ ਹੋਵੇ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ ਬਿਲਕੁਲ। ਪਰਿਵਾਰ ਦਾ ਨੰਬਰ ਨੋਟ ਕਰੋ, ਉਨਾਸੀ ਅੱਠ ਸੌ ਛਿਆਹਠ ਤਿਹੱਤਰ ਤਿੰਨ ਸੌ ਅਠਾਈ। ਅਗਲਾ ਰਿਸ਼ਤਾ ਹੈ ਜੀ, ਇਹ ਪਰਿਵਾਰ ਦੇ ਪਿਛਲੀ ਐਡ ਦੇ ਵਿੱਚ ਨੰਬਰ ਗਲਤ ਬੋਲਿਆ ਗਿਆ ਸੀ, ਤਾਂ ਹੀ ਇਸ ਪਰਿਵਾਰ ਦੀ ਐਡ ਦੁਬਾਰਾ ਲੱਗ ਰਹੀ ਹੈ। ਬਾਹਠ ਸੌ ਚੁਤਾਲੀ ਨੰਬਰ ਫਾਈਲ, ਜ਼ਿਲ੍ਹਾ ਮਾਨਸਾ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ ਪੱਚੀ ਛੇ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਪੜ੍ਹਾਈ BCom, M B A, job audit inspector in cooperative societies, ਸੈਲਰੀ ਸੱਠ ਹਜ਼ਾਰ ਰੁਪਈਆ ਮੰਥਲੀ, ਜ਼ਮੀਨ ਦਸ ਕਿੱਲੇ ਆ, ਵਧੀਆ ਘਰ ਬਣਿਆ ਹੈਗਾ। ਮੁੰਡਾ ਹੈਂਡੀਕੈਪ ਆ, ਇੱਕ ਲੱਤ ਤੋਂ ਥੋੜੀ ਬਹੁਤੀ ਪ੍ਰੋਬਲਮ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਵਧੀਆ ਸਿਆਣੀ ਤੇ ਸਮਝਦਾਰ ਹੋਵੇ, ਘਰ ਦਾ ਕੰਮਕਾਰ ਜਾਣਦੀ ਹੋਵੇ। ਚਾਹੇ ਲੜਕੀ ਹੈਂਡੀਕੈਪ ਹੋਵੇ ਤਾਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ, ਜੇਕਰ ਨਹੀਂ ਤਾਂ ਬਹੁਤ ਵਧੀਆ ਗੱਲ ਆ, ਮੰਗ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਇੱਕ ਸੌ ਸਤੱਤਰ ਉੱਨੀ ਦੋ ਸੌ ਬਿਆਸੀ। ਦੁਬਾਰਾ ਫਿਰ ਨੌਂ ਚਾਰ ਇੱਕ ਸੱਤ ਸੱਤ ਇੱਕ ਨੌਂ ਦੋ ਅੱਠ ਦੋ। ਅਗਲਾ ਰਿਸ਼ਤਾ ਆਇਆ ਜੀ ਬਾਹਠ ਸੌ ਸੰਤਾਲੀ ਨੰਬਰ ਫਾਈਲ, ਜ਼ਿਲ੍ਹਾ ਮੋਗਾ, ਨਾਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਵੜਿੰਗ, ਡੇਟ ਆਫ ਬਰਥ ਉਨੱਤੀ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਜ਼ਮੀਨ ਪੰਜ ਕਿੱਲੇ ਲਿੰਕ ਰੋਡ ਤੇ, ਤੇ ਫਾਦਰ ਦੁਬਈ ਵਿੱਚ ਡਰਾਈਵਰ ਨੇ, ਭੈਣ ਇੱਕ, ਕੰਮ ਫੋਟੋਗ੍ਰਾਫੀ ਦਾ ਬਿਜ਼ਨਸ ਹੈ ਤੇ ਪਾਰਟ ਟਾਈਮ ਗੱਡੀ ਚਲਾਉਂਦਾ ਹੈਗਾ। ਯੂਰਪ ਦੇ ਪੇਪਰ ਲੱਗੇ ਆ, ਪੜ੍ਹਾਈ ਪਲੱਸ ਟੂ ਪਾਸ, ਨਾਲ ਡੀਜ਼ਲ ਮਕੈਨੀਕਲ ਦਾ ਕੋਰਸ ਕਰਿਆ, ਮੰਗ ਕੋਈ ਨਹੀਂ। ਪਰਿਵਾਰ ਵੈਸ਼ਨੂੰ ਵੈਸ਼ਨੂੰ ਆ। ਕੁੜੀ ਘਰੇਲੂ ਤੇ ਸਿੰਪਲ ਪੜ੍ਹੀ ਲਿਖੀ, ਸਿਰਫ ਜੱਟ ਸਿੱਖ ਕਾਸਟ ਤੋਂ ਹੋਵੇ। ਮੁੰਡਾ ਵਧੀਆ ਸੋਹਣਾ ਹੈ ਤੇ ਨਸ਼ੇ ਪੱਤੇ ਤੋਂ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਅਠੱਤਰ ਤਿੰਨ ਸੌ ਤਿਹੱਤਰ ਜ਼ੀਰੋ ਨੜਿਨਵੇਂ ਤਿਹੱਤਰ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਅਠਤਾਲੀ ਨੰਬਰ ਫਾਈਲ, ਏਰੀਆ ਜੀਰਾ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਪੰਜ ਦੋ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਬਿਜ਼ਨਸ ਆਪਣਾ ਕਰਿਆਨਾ ਸਟੋਰ, ਜ਼ਮੀਨ ਪੰਜ ਕਿੱਲੇ, ਫੈਮਿਲੀ ਚ father and mother, sister Canada. ਪੰਜਾਹ ਤੋਂ ਸੱਠ ਹਜ਼ਾਰ ਇਨਕਮ ਆ ਜੀ ਵਨ ਮੰਥ ਦੀ। ਇਹ ਸ਼ਾਪ ਆ ਜਿਹੜੀ ਚਲਾਉਂਦੇ ਨੇ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਸੋਹਣਾ ਸੁਨੱਖਾ ਗਾ, ਬਾਕੀ ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ, ਪਚਾਨਵੇਂ ਨੌ ਸੌ ਚੌਵੀ ਪੂਰਾ ਪੰਜ ਸੌ ਉਨਾਨਵੇਂ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਉਣੰਜਾ ਨੰਬਰ ਫਾਈਲ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ, ਨਾਮ ਸਿੰਘ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਅੱਠ ਪੰਜ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਗਿਆਰਾਂ ਪਾਸ, occupation job and business, blood group B positive, weight ਪੈਂਹਠ ਕੇਜੀ। ਫੈਮਿਲੀ 'ਚ ਫਾਦਰ ਸਾਹਿਬ ਤੇ ਮਦਰ ਨੇ, ਬ੍ਰਦਰ ਦੋ ਮੈਰਿਡ ਆ, ਸਿਸਟਰ ਮੈਰਿਡ। ਅਦਰ ਹੌਬੀਜ਼ ਆ ਜੀ ਫੁੱਟਬਾਲ, ਜ਼ਮੀਨ ਦਸ ਕਿੱਲੇ ਆ। ਮੁੰਡੇ ਦਾ ਵਧੀਆ ਕੰਮਕਾਰ ਆ, ਬਾਕੀ ਘਰ-ਬਾਰ ਵਧੀਆ ਬਣਿਆ ਹੋਇਆ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਮੁੰਡਾ ਹੁਣ ਫੋਰਨ ਤੋਂ ਪੰਜਾਬ ਵਿਆਹ ਲਈ ਆਇਆ ਹੋਇਆ। ਮੰਗ ਹੈ ਜੀ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਘਰ ਦਾ ਕੰਮਕਾਰ ਜਾਣਦੀ ਹੋਵੇ। ਇੱਕ ਸਾਲ ਲਈ ਮੁੰਡਾ ਹੁਣ ਇੰਡੀਆ ਗਾ, ਉਸ ਤੋਂ ਬਾਅਦ ਪੇਪਰ ਦੂਸਰੀ ਕੰਟਰੀ ਦੇ ਕੰਟਰੀ ਦੇ ਤਿਆਰ ਕਰਕੇ ਕੁੜੀ ਨੂੰ ਨਾਲ ਹੀ ਲੈ ਜਾਵੇਗਾ ਵਿਆਹ ਤੋਂ ਬਾਅਦ।
ਪਰਿਵਾਰ ਦਾ ਨੰਬਰ ਨੋਟ ਕਰੋ, ਸੱਤ ਅੱਠ ਸੱਤ ਪੰਜ ਸੱਤ ਦੋ ਨੌਂ ਚਾਰ ਜ਼ੀਰੋ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਪੰਜਾਹ ਫਾਈਲ ਨੰਬਰ, ਜ਼ਿਲ੍ਹਾ ਸੰਗਰੂਰ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਛੱਬੀ ਦੋ ਉੱਨੀ ਸੌ ਨੜਿੰਨਵੇਂ, study plus two pass, non medical, mechanical engineering in Canada। ਇਹ ਪੜ੍ਹਾਈ ਕੈਨੇਡਾ ਤੋਂ ਕਰੀ ਸੀ। ਹਾਈਟ ਛੇ ਫੁੱਟ, ਜ਼ਮੀਨ ਅੱਠ ਕਿੱਲੇ। ਮੁੰਡਾ ਕੈਨੇਡਾ ਦਾ ਪੀਆਰ ਆ, ਵਰਕ ਟਰੱਕਿੰਗ। ਫਾਦਰ ਸਾਹਿਬ ਆਰਮੀ ਦੀ ਜੌਬ ਤੋਂ ਰਿਟਾਇਰ ਆ, mother housewife, sister P R Canada, unmarried। ਮੰਗ ਹੈ ਜੀ ਕੁੜੀ ਕੈਨੇਡਾ ਗਈ ਹੋਵੇ, ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਇੱਕ ਸੌ ਸਤੱਤਰ ਅਠਾਸੀ ਜ਼ੀਰੋ ਜ਼ੀਰੋ ਦੋ। ਅਗਲਾ ਰਿਸ਼ਤਾ ਆਇਆ ਜੀ ਬਾਹਠ ਸੌ ਇਕਵੰਜਾ ਨੰਬਰ ਫਾਈਲ, ਸਿਟੀ ਮੋਹਾਲੀ, ਨਾਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਪੰਜ ਪੰਜ ਉੱਨੀ ਸੌ ਸਤਾਨਵੇਂ, ਹਾਈਟ ਛੇ ਫੁੱਟ ਦੋ inch, qualification networking in micro computer, employment self employed, earn ਸੱਤ ਹਜ਼ਾਰ, owns a house in Edmonton and Mohali, native place, owns ਛੇ acre of land, one warehouse and flat flat in Kolkata, sibling young, younger sister, father on transport business, mother housewife, ਜ਼ਮੀਨ ਪੇਂਡੂ ਆ। ਮੁੰਡਾ ਕੈਨੇਡਾ 'ਚ ਪੀਆਰ ਹੈ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਚਾਹੇ ਇੰਡੀਆ ਤੋਂ ਹੋਵੇ ਜਾਂ ਫਿਰ ਕੈਨੇਡਾ ਤੋਂ, ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ, ਸੋਹਣੀ ਸੁਨੱਖੀ ਹੋਵੇ। ਮੁੰਡਾ ਸੋਹਣਾ ਅਤੇ ਨਸ਼ੇ ਤੋਂ ਰਹਿਤ ਆ ਬਿਲਕੁਲ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਛਿਆਲੀ ਸੋਲਾਂ ਤਿੰਨ ਸੌ ਸਤਾਸੀ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਬਵੰਜਾ ਨੰਬਰ ਫਾਈਲ, ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਉਮਰ ਤੇਤੀ ਸਾਲ, ਹਾਈਟ ਛੇ ਫੁੱਟ, ਜ਼ਮੀਨ ਪੰਜ ਕਿੱਲੇ, ਵਧੀਆ ਘਰ ਬਣਿਆਗਾ। ਕੁੜੀ ਸੋਹਣੀ, ਸਿਆਣੀ, ਪੜ੍ਹੀ ਲਿਖੀ ਹੋਵੇ, ਮੰਗ ਕੋਈ ਨਹੀਂ। ਮੁੰਡਾ ਅਜੇ ਇੰਡੀਆ ਹੈ, ਦੋ ਭੈਣਾਂ ਦਾ ਇੱਕ ਇਕੱਲਾ ਭਰਾ ਹੈ, ਭੈਣਾਂ ਦੋਵੇਂ ਮੈਰਿਡ ਆ। ਮੁੰਡੇ ਦੇ ਯੂਰਪ ਕੰਟਰੀ ਦੇ ਪੇਪਰ ਲੱਗੇ ਹੋਏ ਨੇ। ਕੁੜੀ ਘਰ ਦਾ ਸਾਰਾ ਕੰਮਕਾਰ ਜਾਣਦੀ ਹੋਵੇ, ਘਰੇਲੂ ਹੋਵੇ। ਮੁੰਡੇ ਨੇ ਵਿਆਹ ਤੋਂ ਬਾਅਦ ਵੀ ਕੁੜੀ ਨੂੰ ਨਾਲ ਹੀ ਲੈ ਜਾਣਾਗਾ, ਫੌਰਨ ਆਪਣੇ ਨਾਲ ਹੀ ਰੱਖੇਗਾ ਵਿਆਹ ਤੋਂ ਬਾਅਦ। ਪਰਿਵਾਰ ਦਾ ਅੱਗੇ ਜੀ ਤੁਸੀਂ ਸਾਡਾ ਨੰਬਰ ਸੰਪਰਕ ਕਰ ਸਕਦੇ ਹੋ ਇਸ ਪਰਿਵਾਰ ਦਾ ਰਿਸ਼ਤਾ ਲੈਣ ਲਈ, ਅਠੱਤਰ ਇੱਕ ਸੌ ਚਾਲੀ ਉਣੱਤਰ ਚਾਰ ਸੌ ਵੀਹ।
ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਤਰਵੰਜਾ ਨੰਬਰ ਫਾਈਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਵੀਹ ਦਸ ਉੱਨੀ ਸੌ ਅਠਾਨਵੇਂ, ਪੜ੍ਹਾਈ ਪਲੱਸ ਟੂ ਪਾਸ, ਭੈਣਾਂ ਭੈਣ ਕੈਨੇਡਾ, ਪਿਤਾ ਪੰਜਾਬ ਪੁਲਿਸ ਦੀ ਜੌਬ ਤੋਂ ਰਿਟਾਇਰ ਨੇ, ਮਾਤਾ ਜੀ ਹਾਊਸਵਾਈਫ, ਜ਼ਮੀਨ ਤਿੰਨ ਕਿੱਲੇ, ਦੋ ਹੀ ਭੈਣਾਂ ਹਨ, ਮੁੰਡਾ ਇੰਡੀਆ ਹੈ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਕੁੜੀ ਸਿਰਫ ਕੈਨੇਡਾ ਦੀ ਪੀਆਰ ਹੋਵੇ, ਕਾਸਟ ਜੱਟ ਸਿੱਖ ਹੋਵੇ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਪਰਿਵਾਰ ਦਾ ਇੱਜ਼ਤ ਮਾਣ ਕਰੇ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ ਅਤੇ ਸੋਹਣਾ ਸੁਨੱਖਾ ਗਾ। ਅੱਗੇ ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨਾਲ ਗੱਲ ਕਰ ਸਕਦੇ ਹੋ, ਅਠਾਨਵੇਂ ਸੱਤ ਸੌ ਉਨਾਸੀ ਚੁਰਾਸੀ ਛੇ ਸੌ ਤਿਹੱਤਰ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਚੁਰੰਜਾ ਨੰਬਰ ਫਾਈਲ, ਜ਼ਿਲ੍ਹਾ ਅੰਮ੍ਰਿਤਸਰ, ਜੱਟ ਸਿੱਖ ਲੜਕਾ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਹਾਈਟ ਛੇ ਫੁੱਟ, ਪੜ੍ਹਾਈ ਗ੍ਰੈਜੂਏਸ਼ਨ, ਜਰਮਨੀ ਤੋਂ ਆਇਆ ਹੈਗਾ, ਪਿਤਾ ਆਰਮੀ ਤੋਂ ਰਿਟਾਇਰ, ਹੁਣ ਖੇਤੀ ਕਰਦਾ ਕਰਦੇ ਨੇ, ਖੇਤੀ ਦੇ ਸਾਰੇ ਸੰਦ ਕੋਲ ਹਨ। ਲੜ ਲੜਕੀ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਜਾਂ ਫਿਰ ਆਈਲੈਟਸ ਕਰੀ ਹੋਵੇ। ਲੜਕੀ ਦੀ ਹਾਈਟ ਪੰਜ ਫੁੱਟ ਪੰਜ ਹੋਵੇ ਜਾਂ ਵੱਧ ਹੋਵੇ ਇਸ ਤੋਂ, ਲੜਕੀ ਚੰਗੀ ਹੋਵੇ। ਏਰੀਆ ਜੀ ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ। ਮੰਗ ਕੋਈ ਨਹੀਂ ਪਰਿਵਾਰ ਦੀ, ਸਾਰਾ ਪਰਿਵਾਰ ਵੈਸ਼ਨੂੰ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਇੱਕ ਸੌ ਪੰਜਾਹ ਅਠਾਹਠ ਪੰਜ ਸੌ ਬਾਈ। ਅਗਲਾ ਰਿਸ਼ਤਾ ਹੈ ਜੀ ਯੂ ਐਸ ਏ ਤੋਂ ਮੁੰਡੇ ਦਾ ਰਿਸ਼ਤਾ ਹੈਗਾ, ਬਾਹਠ ਪਚਵੰਜਾ ਬਾਹਠ ਸੌ ਪਚਵੰਜਾ ਨੰਬਰ ਫਾਈਲ, ਨਾਮ ਤਨਪ੍ਰੀਤ ਸਿੰਘ, ਡੇਟ ਆਫ ਬਰਥ ਚਾਰ ਉੱਨੀ ਸੌ ਸਤਾਨਵੇਂ, ਕਾਸਟ ਜੱਟ ਸਿੱਖ, ਪੜ੍ਹਾਈ computer science bachelor ਚਾਰ year, job software engineering in, moved to Canada after plus two grade, did electrical engineering diploma near Niagara Falls, lived and working in Canada for ਚਾਰ ਤੋਂ ਪੰਜ ਸਾਲ, moved to U S A in twenty nineteen, then did bachelor in computer science। ਮੁੰਡੇ ਦੀ ਹਾਈਟ ਪੰਜ ਫੁੱਟ ਨੌਂ ਇੰਚ ਆ, ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਤੇ ਯੂ ਐਸ ਏ ਵਿੱਚ ਇਹਨਾਂ ਦੇ ਚਾਰ ਬੱਚੇ ਨੇ, ਚਾਰੇ ਬੱਚਿਆਂ ਦਾ ਆਪਦਾ ਆਪਦਾ ਘਰ ਲਿਆ ਹੋਇਆ ਜੀ ਤੇ ਫਾਦਰ ਤੇ ਮਦਰ ਵੀ ਯੂ ਐਸ ਏ 'ਚ ਨੇ ਇਸ ਟਾਈਮ। ਜ਼ਮੀਨ ਵਧੀਆ ਆਉਂਦੀ ਹੈ ਜੀ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਚਾਹੇ ਇੰਡੀਆ ਤੋਂ ਹੋਵੇ ਜਾਂ ਫਿਰ ਫੋਰਨ ਤੋਂ ਹੋਵੇ, ਵਧੀਆ ਪੜ੍ਹਾਈ ਕਰੀ ਹੋਵੇ। ਜ਼ਮੀਨ ਵੀਹ ਤੋਂ ਪਲੱਸ ਹੈ ਜੀ ਇਹਨਾਂ ਕੋਲ। ਬਾਕੀ ਹੋਰ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਤੁਸੀਂ ਖੁਦ ਗੱਲ ਕਰੋ ਜੀ, ਅਠਾਨਵੇਂ ਇੱਕ ਸੌ ਛਪੰਜਾ ਛਿਆਹਠ ਪੰਜ ਸੌ ਨੱਬੇ। ਬਹੁਤ ਵਧੀਆ ਪਰਿਵਾਰ ਤੋਂ ਇਹ ਮੁੰਡੇ ਤੇ ਕੁੜੀਆਂ ਦੇ ਰਿਸ਼ਤੇ ਸੀ ਜੀ। ਰਿਸ਼ਤਾ ਤੁਸੀਂ ਧਿਆਨ ਨਾਲ ਸੁਣਿਆ ਕਰੋ ਜੀ, ਉਸ ਤੋਂ ਬਾਅਦ ਸੁਣਨ ਤੋਂ ਬਾਅਦ ਪਰਿਵਾਰ ਵਾਲਿਆਂ ਨੂੰ ਸੰਪਰਕ ਕਰਿਆ ਕਰੋ, ਉਹਨਾਂ ਤੋਂ ਪੁੱਛਿਆ ਕਰੋ ਜੀ ਵੀ ਤੁਹਾਡਾ ਬਾਇਓਡਾਟਾ ਤੇ ਭਾਈ ਸਾਨੂੰ ਪਿਕ ਸੈਂਡ ਕਰੋ, ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਹਾਂ ਜਾਂ ਫਿਰ ਸਾਨੂੰ ਤੁਹਾਡਾ ਰਿਸ਼ਤਾ ਪਸੰਦ ਆਇਆ ਹੈਗਾ।
ਅਗਲਾ ਰਿਸ਼ਤਾ ਕੁੜੀ ਦਾ ਹੈਗਾ ਜੀ ਜ਼ਿਲ੍ਹਾ ਬਠਿੰਡਾ, ਨਾਮ ਸੁਖਵੀਰ ਕੌਰ ਸਿੱਧੂ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਦੋ ਇੱਕ ਉੱਨੀ ਸੌ ਨੜਿਨਵੇਂ, ਹਾਈਟ ਪੰਜ ਫੁੱਟ ਸੱਤ inch, study plus two pass, job experience office। ਕੁੜੀ ਵਧੀਆ ਸੋਹਣੀ ਸੁਨੱਖੀ ਆ ਤੇ ਇਸ ਟਾਈਮ ਕੈਨੇਡਾ ਹੈ ਲੜਕੀ ਤੇ ਜ਼ਮੀਨ ਜੀ ਮੁੰਡੇ ਨੂੰ ਆਉਂਦੀ ਹੋਵੇ ਪੰਜ ਤੋਂ ਛੇ ਕਿੱਲੇ। ਕੁੜੀ ਇੰਡੀਆ, ਸੌਰੀ, ਇਹ ਕੁੜੀ ਇੰਡੀਆ ਹੀ ਹੈ ਤੇ ਮੁੰਡਾ ਇੰਡੀਆ ਹੋਵੇ ਜਾਂ ਫਿਰ ਫੋਰਨ ਹੋਵੇ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ ਤੇ ਨਾਲ ਜ਼ਮੀਨ ਵਧੀਆ ਆਉਂਦੀ ਹੋਵੇ। ਬਾਕੀ ਹੈ ਜੀ ਇਹ ਕੁੜੀ ਦੀ ਪੜ੍ਹਾਈ study plus two pass, job experience office, executive visa Vancouver Canada। ਇਹਨਾਂ ਦਾ ਵੀਜ਼ਾ ਆਇਆ ਹੋਇਆ ਜੀ ਕੈਨੇਡਾ ਦਾ ਤੇ ਲੜਕੀ ਦੇ ਜਿਹੜਾ ਵੀਜ਼ਾ ਆਇਆ ਉਥੋਂ ਦੇ ਜਿਹੜੇ ਕਾਲਜ ਦਾ ਨਾਮ ਆ ਜੀ ਗ੍ਰੇਨ ਵਿਲੇ ਆ ਤੇ ਇਨਟੇਕ ਸਤੰਬਰ ਤੱਕ ਕੁੜੀ ਨੇ ਕੈਨੇਡਾ ਜਾਣਾਗਾ ਜੀ। ਬੈਂਡ ਆਏ ਆ, ਸਿਕਸ ਬੈਂਡ ਆਏ ਹੈਗੇ। ਬਹੁਤ ਵਧੀਆ ਪਰਿਵਾਰ ਤੋਂ ਇਹ ਕੁੜੀ ਦਾ ਰਿਸ਼ਤਾ ਹੈਗਾ। ਤੁਸੀਂ ਅੱਜ ਦੀ ਡੇਟ ਦਾ ਬਠਿੰਡੇ ਤੋਂ ਕਹਿ ਕੇ ਇਹ ਕੁੜੀ ਦਾ ਰਿਸ਼ਤਾ ਸਾਡੇ ਤੋਂ ਲੈਣਾ ਗਾ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਜ਼ਿਲ੍ਹਾ ਮੋਗਾ, ਜ਼ਿਲ੍ਹਾ ਮਾਨਸਾ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਰੈਹਲ, ਉਮਰ ਪੱਚੀ ਸਾਲ, ਕੱਦ ਪੰਜ ਪੰਜ, ਪੜ੍ਹਾਈ ਪਲੱਸ ਟੂ ਪਾਸ। ਕੁੜੀ ਸਿਰਫ ਘਰੇ ਸਿਲਾਈ ਦਾ ਕੰਮ ਕਰਦੀ ਆ, ਬਾਕੀ ਘਰ ਦਾ ਸਾਰਾ ਕੰਮਕਾਰ ਜਾਣਦੀ ਆ। ਕੁੜੀ ਦੇ ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ, ਭਰਾ ਮੈਰਿਡ ਆ। ਕੁੜੀ ਦਾ ਰਿਸ਼ਤਾ ਕਰਨਾ, ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ, ਮੁੰਡਾ ਸਰਦਾਰ ਹੀ ਹੋਵੇ, ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਹੋਵੇ, ਜ਼ਮੀਨ ਤਿੰਨ ਤੋਂ ਪੰਜ ਕਿੱਲੇ ਤੱਕ ਆਉਂਦੀ ਹੋਵੇ, ਵਿਆਹ ਸਿੰਪਲ ਕਰਨਾ ਗਾ ਜੀ। ਬਾਕੀ ਮੁੰਡੇ ਵਾਲੇ ਪਰਿਵਾਰ ਦੀ ਡਿਮਾਂਡ ਨਾ ਕੋਈ ਹੋਵੇ। ਇਸ ਪਰਿਵਾਰ ਨੂੰ ਅਸੀਂ ਆਪ ਰਿਸ਼ਤਾ ਮੈਚ ਕਰਕੇ ਦੇਣਾ ਗਾ, ਨਾਲੇ ਅਸੀਂ ਆਪ ਹੀ ਇਹ ਰਿਸ਼ਤਾ ਕਰਵਾਉਣਾ ਗਾ ਜੀ। ਸਾਡੇ ਨਾਲ ਉਹੀ ਪਰਿਵਾਰ ਸੰਪਰਕ ਕਰਨ ਜਿਹੜੇ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਗਾ ਜਾਂ ਪਰਿਵਾਰ ਨਾਲ ਰਿਸ਼ਤਾ ਮੈਚ ਕਰਦਾ ਹੋਵੇ। ਬਾਕੀ ਹੋਰ ਵਧੇਰੇ ਜਾਣਕਾਰੀ ਲੈਣ ਵਾਸਤੇ ਤੁਸੀਂ ਪਰਿਵਾਰ ਵਾਲੇ ਸਾਡੇ ਨਾਲ WhatsApp number ਤੇ ਸਿਰਫ ਮੈਸੇਜ ਰਾਹੀਂ ਜਵਾਬ ਦੇਣਾ ਜਾਂ ਫਿਰ ਰਿਕਾਰਡਿੰਗ ਰਾਹੀਂ। ਧੰਨਵਾਦ ਜੀ।